ਤਰਨਤਾਰਨ ਪੁਲਿਸ ਦੀ ਤੇਜ਼ ਕਾਰਵਾਈ ਦੀ ਇਲਾਕੇ ਵਿੱਚ ਸ਼ਲਾਘਾ ਹੋ ਰਹੀ ਹੈ। ਪਿੰਡ ਚੀਮਾ ਖੁਰਦ ਵਿੱਚ ਸਾਬਕਾ ਫੌਜੀ ਦੇ ਕਤਲ ਕੇਸ ਨੂੰ ਪੁਲਿਸ ਨੇ ਸਿਰਫ 36 ਘੰਟਿਆਂ ਵਿੱਚ ਸੁਲਝਾ ਲਿਆ। ਦੋ ਮੁੱਖ ਦੋਸ਼ੀ ਅੰਮ੍ਰਿਤਸਰ ਤੋਂ ਗ੍ਰਿਫਤਾਰ। ਕਾਰਨ ਜ਼ਮੀਨੀ ਝਗੜਾ। ਤੁਸੀਂ ਦੇਖ ਰਹੇ ਹੋ visionpunjab24news।
ਇੱਕ 5 ਤਰੀਕ ਨੂੰ ਦੁਪਹਿਰੇ 2 ਵਜੇ ਪਿੰਡ ਚੀਮਾ ਖੁਰਦ ਵਲਟੋਹਾ ਥਾਣੇ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ ਨਾਂ ਦੇ ਵਿਅਕਤੀ ਨੂੰ ਤਿੰਨ ਵਿਅਕਤੀਆਂ ਨੇ ਨਿੱਜੀ ਰੰਜਿਸ਼ ਦੇ ਚੱਲਦਿਆਂ ਕਤਲ ਕਰ ਦਿੱਤਾ ਸੀ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਸੀਨੀਅਰ ਅਫਸਰਾਂ ਦੀ ਤੇ CIA ਦੀ ਟੀਮ ਮੌਕੇ ਤੇ ਪਹੁੰਚੀਆਂ ਤੇ ਜੋ ਬਿਆਨਾਤ ਸੀ ਉਹ ਤੇ ਬੇਸਿਸ ਦੇ ਉੱਤੇ ਤਿੰਨ ਬੰਦਿਆਂ ਦੇ ਉੱਤੇ ਬਾਈ ਨੇਮ FIR register ਕੀਤੀ, ਜਿਸ ਤੋਂ ਬਾਅਦ ਲਗਾਤਾਰ ਹੀ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਦੇ ਛੁਪਣਗਾਹਾਂ ਦੇ ਉੱਤੇ ਰੇਡਸ ਕੀਤੀਆਂ ਗਈਆਂ, ਜੋ ਕਿ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਕਿ ਵਿਦਇਨ 36 ਆਵਰਸ ਇਹਦੇ ਜਿਹੜੇ ਦੋ ਮੁੱਖ ਦੋਸ਼ੀ ਨੇ ਪੁਲਿਸ ਨੇ ਅੰਮ੍ਰਿਤਸਰ ਤੋਂ ਪਕੜ ਲਏ ਨੇ ਤੇ ਜਿਨ੍ਹਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅੱਗੇ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।